ਤਖ਼ਤ ਸ੍ਰੀ ਹਜੂਰ ਸਾਹਿਬ ਤੇ ਆਏ ਹੋਏ ਹਜੂਰੀ ਸਿੱਖਾਂ ਤੇ ਇੱਕ ਵਫਦ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨਾਲ ਮੁਲਾਕਾਤ ਕਰਕੇ ਤਖ਼ਤ ਸਾਹਿਬ ਬੋਰਡ ਦੇ ਪ੍ਰਸ਼ਾਸਨਿਕ ਅਧਿਕਾਰੀ ਵਿਜੇ ਸਤਵੀਰ ਸਿੰਘ ਦੀਆਂ ਗੁਰਮਤਿ ਵਿਰੋਧੀਆਂ ਗਤੀਵਿਧੀਆਂ ਤੇ ਜਾਣੂ ਕਰਵਾਇਆ। ਅੱਜ ਪੱਤਰਕਾਰਾਂ ਦੇ ਨਾਲ ਗੱਲ ਕਰਦਿਆਂ ਰਵਿੰਦਰ ਸਿੰਘ ਬੁੰਗਈ, ਸਾਬਕਾ ਸਕੱਤਰ ਤਖ਼ਤ ਸਾਹਿਬ ਬੋਰਡ ਨੇ ਦੱਸਿਆ ਹੈ ਕਿ ਜਥੇਦਾਰ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਵਿਜੇ ਸਤਵੀਰ ਸਿੰਘ ਦੇ ਖਿਲਾਫ ਪੰਥਕ ਰੂਹ ਰੀਤਾਂ ਮੁਤਾਬਕ ਜਲਦ ਹੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਕੀ ਕਿਹਾ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਪੱਤਰਕਾਰ ਪਰਿਸ਼ਦ ਰੱਖੀ ਹੋਈ ਹੈਗੀ, ਅਸੀਂ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਜੀ, ਉਹਨਾਂ ਨੂੰ ਇੱਕ ਮੇਜਰਨਾਮਾ ਦੇ ਕੇ ਮੰਗ ਕੀਤੀ ਹੈਗੀ ਹੈ ਕਿ ਜਿਹੜਾ ਮੌਜੂਦਾ ਪ੍ਰਸ਼ਾਸਕ ਵਿਜੇ ਸਤਬੀਰ ਸਿੰਘ ਜੀ ਹੈਗੀ, ਉਹਨਾਂ ਦੇ ਜਿਹੜੇ ਸ਼ਰਾਬ ਪੀਂਦੇ ਹੋਏ ਉਹਨਾਂ ਦੀ ਤਸਵੀਰਾਂ ਤੇ ਉਹਨਾਂ ਦੇ ਸਿਰ ਤੇ ਉੱਤੇ ਟੋਪੀ ਰੱਖੀ ਹੋਈ ਹੈ ਤੇ ਉਹਨਾਂ ਦਾ ਜਿਹੜਾ ਬੱਚਾ ਹੈ ਤੇ ਉਹਨਾਂ ਦਾ ਪਰਿਵਾਰ ਨਾਲ ਹੈਗਾ, ਉਹ ਸਾਰੇ ਬਹਿ ਕੇ ਇਕੱਠੇ ਸ਼ਰਾਬ ਪੀ ਰਹੇ ਨੇ ਤੇ ਉਹਨਾਂ ਦੇ ਬੱਚੇ ਦੇ ਸਿਰ ਤੇ ਉੱਤੇ ਵਾਲ ਵੀ ਨਹੀਂ ਹੈਗੇ। ਤੇ ਉਹ ਪਵਿੱਤਰ ਤਖਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਅੰਤਿਮ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਗੁਰੂ ਸਾਹਿਬ ਨੇ ਉੱਥੇ ਹੀ ਗੁਰਤਾ ਗੱਦੀ ਦੇ ਕੇ ਸਿੱਖਾਂ ਨੂੰ ਹੁਕਮ ਕੀਤਾ ਸੀਗਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਤੇ ਉਹ ਪਵਿੱਤਰ ਤਖਤ ਤੇ ਇਦਾਂ ਸ਼ਰਾਬੀ ਬੰਦਾ ਨਹੀਂ ਰਹਿਣਾ ਚਾਹੀਦਾ। ਤੇ ਉਸ ਕਰਕੇ ਅਸੀਂ ਮੰਗ ਕੀਤੀ ਹੈ, ਪੂਰਾ ਸੰਸਾਰ ਤਖਤ ਸਾਹਿਬ ਵੱਲ ਵੇਖਦਾ ਹੈਗਾ ਤੇ ਪੂਰੀ ਸੰਗਤ ਵੇਖਦੀ ਹੈਗੀ, ਤੇ ਫਿਰ ਇਦਾਂ ਦਾ ਸ਼ਰਾਬੀ ਬੰਦਾ ਉਹ ਤਖਤ ਸਾਹਿਬ ਤੇ ਰਹੂਗਾ ਤੇ ਫਿਰ ਸੰਗਤ ਵਿੱਚ ਕੀ ਮੈਸੇਜ ਜਾਊਗਾ? ਸਾਡੀ ਸਰਕਾਰ ਕੋਲ ਵੀ ਮੰਗ ਹੈਗੀ ਆ ਕਿ ਇਹਨੂੰ ਜਲਦ ਤੋਂ ਜਲਦ ਹਟਾਇਆ ਜਾਵੇ ਤੇ ਗਿਆਨੀ ਕੁਲਦੀਪ ਸਿੰਘ ਜੀ ਕੋਲੋਂ ਵੀ ਅਸੀਂ ਜੋ ਝੋਲੀ ਅੱਡ ਕੇ ਕਹਿੰਦੇ ਹਾਂ, ਬਾਬਾ ਜੀ ਤੁਸੀਂ, ਸਾਨੂੰ ਉਮੀਦ ਹੈਗੀ ਆ ਕਿ ਤੁਸੀਂ ਇਹਦੇ ਤੇ ਇਨਸਾਫ ਕਰੋਗੇ ਤੇ ਉਹਨੂੰ ਤਲਬ ਕਰਕੇ ਉਹਨੂੰ ਜਲਦ ਤੋਂ ਜਲਦ ਤਨਖਾਹੀਆ ਕਰਾਰ ਕਰੋਗੇ। ਇਹ ਹਜੂਰ ਸਾਹਿਬ ਦੀ ਸੰਗਤ ਆਪ ਜੀ ਦੇ ਕੋਲੋਂ ਇਹ ਮੰਗ ਰੱਖਦੀ ਹਾਂ ਤੇ ਅਪੇਕਸ਼ਾ ਵੀ ਕਰਦੀ ਹਾਂ, ਬੜੀ ਉਮੀਦ ਨਾਲ ਆਪ ਜੀ ਦੇ ਕੋਲ ਵੇਖਦੀ ਹਾਂ ਕਿ ਤੁਸੀਂ ਇਹਦੇ ਤੇ ਕਾਰਵਾਈ ਕਰੋਗੇ। ਇਹ ਸਾਨੂੰ ਭਰੋਸਾ ਹੈਗਾ ਤੁਹਾਡੇ ਤੇ।
ਲੱਗਦਾ ਇਸ ਬਾਰੇ ਤੁਸੀਂ ਜਥੇਦਾਰ ਸਾਹਿਬ ਨੂੰ ਮਿਲੇ ਹੋ, ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਬਾਬਾ ਜੀ ਨੇ ਵੀਡੀਓ ਵਿੱਚ ਵੀ ਦੱਸਿਆ ਹੋਇਆ, ਤੁਸੀਂ ਆਪ ਵੀਡੀਓ ਵੇਖੋ। ਕੱਲ ਅਸੀਂ ਜਦੋਂ ਮਿਲੇ ਉਹਨਾਂ ਨੂੰ, ਉਹਨਾਂ ਨੇ ਦੱਸਿਆ ਹੈ ਕਿ ਜ਼ਰੂਰ ਇਹਦੇ ਤੇ ਅਸੀਂ ਕਾਰਵਾਈ ਕਰਾਂਗੇ ਤੇ ਉਹਨਾਂ ਨੇ ਉਹਨਾਂ ਨੂੰ ਤਲਬ ਵੀ ਕਰਨ ਬਾਰੇ ਕਿਹਾ ਕਿ ਉਹਨਾਂ ਨੂੰ ਅਸੀਂ ਜ਼ਰੂਰ ਤਲਬ ਕਰਾਂਗੇ ਕਰਕੇ।
ਪੈਗ ਪੀਂਦੇ ਦੀ ਕੋਈ ਵੀਡੀਓ ਹੈਗੀ ਜਾਂ ਫੋਟੋ ਹੈਗੀ ਜਾਂ ਸਿਰਫ ਬੈਠਿਆਂ ਦੀ ਫੋਟੋ ਲੱਗੀ, ਲੱਗਦਾ ਕਿ ਪੀ ਰਿਹਾ ਜਾਂ ਨਹੀਂ ਪੀ ਰਿਹਾ?
ਤੁਹਾਡੇ ਸਾਹਮਣੇ ਹੈਗੀ ਹੈ, ਤੁਸੀਂ ਵੇਖ ਲਓ, ਤੁਸੀਂ ਆਪ ਵੇਖ ਲਓ। ਅਸੀਂ ਤੇ ਕੋਈ ਗਲਤ ਨਹੀਂ ਦੱਸ ਰਹੇ ਨਾ। ਹਾਂ, ਉਹਨਾਂ ਨੇ ਸਰ ਤੇ ਟੋਪੀ ਧਰੀ ਹੋਈ ਹੈਗੀ ਹੈ ਤੇ ਉਹਨਾਂ ਦਾ ਬੱਚਾ ਸਰ ਤੇ ਵਾਲ ਨਹੀਂ ਹੈਗੇ। ਤੇ ਉਹ ਜਦੋਂ ਆਪਣੇ ਘਰ ਵਿੱਚ ਹੀ ਸਿੱਖੀ ਸਰੂਪ ਨਹੀਂ ਰੱਖ ਸਕਦਾ, ਉਹ ਬੰਦਾ ਕੀ ਸੰਗਤ ਨੂੰ ਕਹੂੰਗਾ ਕਿ ਸਿੱਖੀ ਸਰੂਪ ਵਿੱਚ ਰਹੋ ਜਾਂ ਗੁਰੂ ਮਰਿਆਦਾ ਕੀ ਦੱਸ ਸਕਦਾ ਉਹ ਬੰਦਾ?
ਲੱਗਦਾ ਪੰਜ ਕਰਾਰ ਤਕਰਾਰ ਨਹੀਂ ਪਾਇਆ ਉਹਨੂੰ, ਕਛਹਿਰਾ ਸਾਹਿਬ ਹੋ ਗਿਆ, ਕਿਰਪਾਨ ਉਹ ਵੀ ਪਾਈ ਹੈ।
ਕੁਛ ਵੀ ਨਹੀਂ ਹੈਗਾ ਉਹਨਾਂ, ਉਹ ਕਕਾਰ ਨਹੀਂ ਪਾਉਂਦੇ, ਕਛਹਿਰਾ ਨਹੀਂ ਪਾਉਂਦੇ। ਹਾਂ, ਸਿਰਫ ਮੂੰਹ ਤੇ ਦਾੜ੍ਹਾ ਹੈਗਾ ਤੇ ਸਰ ਤੇ ਵਾਲ ਹੈਗੇ ਉਹਨਾਂ ਦੇ, ਤੇ ਬਾਕੀ ਤੇ ਉਹਨਾਂ ਦੇ ਕੋਲ ਮੈਨੂੰ ਨਹੀਂ ਲੱਗਦਾ ਕਿ ਕੋਈ ਕਕਾਰ ਹੈਗੇ ਆ ਨਾ ਕੁਛ ਹੈਗਾ, ਬਸ ਕੁਛ ਵੀ ਨਹੀਂ ਹੈਗਾ ਉਹਨਾਂ ਨੂੰ।